ਹੈਲੋ ਜੀ, welcome to back Ghar di canteen. ਤੇ ਅੱਜ ਘਰ ਦੀ ਕੰਟੀਨ ਵਿੱਚ ਬਹੁਤ ਹੀ ਈਜ਼ੀ ਰੈਸਪੀ ਬਣਨ ਜਾ ਰਹੀ ਹੈ ਜੀ। ਅੱਜ ਬਣਨ ਜਾ ਰਹੇ ਨੇ ਜੀ ਆਲੂ ਟਿੰਡੇ। ਤੇ ਆਲੂ ਟਿੰਡੇ ਨੂੰ ਅਸੀਂ ਖਾਸ ਤਰੀਕੇ ਨਾਲ ਬਣਾਵਾਂਗੇ। ਅਸੀਂ ਬਿਨਾਂ ਮਸਾਲਾ ਭਰੇ ਹੀ ਇਹਨਾਂ ਆਲੂ ਟਿੰਡਿਆਂ ਨੂੰ ਭਰਵਾਂ ਬਣਾਵਾਂਗੇ, ਜਿਹੜੇ ਕਿ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਇੱਥੇ ਆਪਾਂ 500 ਗ੍ਰਾਮ ਟਿੰਡੇ ਲਏ ਨੇ ਤੇ ਜਦੋਂ ਵੀ ਤੁਸੀਂ ਟਿੰਡੇ ਲੈਣੇ ਨੇ, ਬਿਲਕੁਲ ਹੀ ਕੂਲੇ ਕੂਲੇ ਟਿੰਡੇ ਦੇਖਣੇ ਨੇ। ਦੇਖੋ ਜੀ, ਕਿੰਨੇ ਵਧੀਆ ਟਿੰਡੇ ਨੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਤੇ ਹੁਣ ਅਸੀਂ ਇਹਨਾਂ ਦਾ ਪਤਲਾ ਪਤਲਾ ਛਿਲਕਾ ਉਤਾਰਾਂਗੇ ਤੇ ਇਹਨਾਂ ਨੂੰ ਫਿਰ ਇੱਕ ਵਾਰੀ ਆਪਾਂ ਧੋ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਟਿੰਡਿਆਂ ਨੂੰ ਛਿੱਲ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਅਸੀਂ ਇਹਦਾ ਪਤਲਾ ਪਤਲਾ ਛਿਲਕਾ ਉਤਾਰ ਲਵਾਂਗੇ। ਟਿੰਡਿਆਂ ਨੂੰ ਆਪਾਂ ਛਿੱਲ ਕੇ ਤਿਆਰ ਕਰ ਲਿਆ ਤੇ ਨਾਲ ਹੀ ਅਸੀਂ 5-6 ਆਲੂ ਲਏ ਨੇ ਜੀ। ਆਲੂਆਂ ਨੂੰ ਆਪਾਂ ਛਿੱਲ ਕੇ ਤਿਆਰ ਕਰ ਲਿਆ। ਆਲੂ ਆਪਾਂ ਇਹਦੇ ਵਿੱਚ ਇਸ ਕਰਕੇ ਪਾ ਰਹੇ ਹਾਂ ਕਿ ਸਾਡੇ ਘਰ ਵਿੱਚ ਇੱਕ ਬੱਚਾ ਆ ਜਿਹੜਾ ਟਿੰਡੇ ਖਾਣ ਤੋਂ ਕਰਦਾ ਜੀ ਨਖਰੇ, ਤੇ ਉਹਦੇ ਵਾਸਤੇ ਆਪਾਂ ਨਾਲ ਹੀ ਆਲੂ ਭਰ ਕੇ ਬਣਾ ਲਾਂਗੇ। ਇੱਕ ਸਬਜ਼ੀ ਦੇ ਨਾਲ ਹੀ ਸਾਡੇ ਦੋਨੋਂ ਕੰਮ ਹੋ ਜਾਣਗੇ ਜੀ। ਤੇ ਸਭ ਤੋਂ ਪਹਿਲਾਂ ਅਸੀਂ ਟਿੰਡਿਆਂ ਨੂੰ ਆਪਾਂ ਇਸ ਤਰ੍ਹਾਂ ਚਾਰ ਪੀਸਾਂ ਵਿੱਚ ਹਲਕਾ ਜਿਹਾ ਚੀਰਾ ਦੇ ਲਾਂਗੇ ਜੀ। ਇਸ ਤਰ੍ਹਾਂ ਹੀ ਆਪਾਂ ਸਾਰੇ ਟਿੰਡੇ ਤਿਆਰ ਕਰ ਲਾਂਗੇ। ਇਸੇ ਤਰ੍ਹਾਂ ਅਸੀਂ ਆਲੂਆਂ ਨੂੰ ਵੀ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਸੇਮ ਹੀ ਇਸੇ ਤਰੀਕੇ ਨਾਲ ਆਲੂਆਂ ਦੇ ਵਿੱਚ ਵੀ ਆਪਾਂ ਇਹਨੂੰ ਚੀਰਾ ਦੇ ਲਾਂਗੇ। ਆਹ ਦੇਖੋ ਜੀ, ਆਲੂਆਂ ਤੇ ਟਿੰਡਿਆਂ ਨੂੰ ਅਸੀਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਿਆ ਤੇ ਹੁਣ ਅਸੀਂ ਹਲਕਾ ਜਿਹਾ ਇਹਦੇ ਵਿੱਚ ਨਮਕ ਤੇ ਹਲਦੀ ਲਗਾ ਕੇ ਇਹਨਾਂ ਨੂੰ ਆਪਾਂ ਪਹਿਲਾਂ ਫਰਾਈ ਕਰ ਲਵਾਂਗੇ। ਇਸ ਤਰ੍ਹਾਂ ਅਸੀਂ ਹਲਦੀ ਤੇ ਨਮਕ ਨੂੰ ਮਿਕਸ ਕਰ ਲਿਆ ਤੇ ਉਹ ਅਸੀਂ ਟਿੰਡਿਆਂ ਵਿੱਚ ਪਹਿਲਾਂ ਭਰ ਲਾਂਗੇ। ਬਿਲਕੁਲ ਥੋੜਾ ਥੋੜਾ ਆਪਾਂ ਭਰਾਂਗੇ, ਕਿਉਂਕਿ ਟਿੰਡੇ ਥੋੜੇ ਫਿੱਕੇ ਨਾ ਲੱਗਣ, ਇਸ ਕਰਕੇ ਇਹਨਾਂ ਨੂੰ ਆਪਾਂ ਨਮਕ ਤੇ ਹਲਦੀ ਲਾ ਕੇ ਇਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਭਰ ਕੇ ਤਿਆਰ ਕਰ ਲਾਂਗੇ। ਸਾਰੇ ਟਿੰਡੇ ਤੇ ਆਲੂਆਂ ਨੂੰ ਅਸੀਂ ਇਸ ਤਰੀਕੇ ਨਾਲ ਤਿਆਰ ਕਰ ਲਿਆ ਤੇ ਹੁਣ ਕਰਦੇ ਹਾਂ ਜੀ ਇਹਨਾਂ ਨੂੰ ਆਪਾਂ ਫਰਾਈ। ਇੱਧਰ ਅਸੀਂ ਫਰਾਈ ਪੈਨ ਵਿੱਚ 3 ਚਮਚੇ ਸਰੋਂ ਦਾ ਤੇਲ ਗਰਮ ਕਰ ਲਿਆ ਜੀ। ਇਹਦੀ ਅਸੀਂ ਕੁੜੱਤਣ ਕੱਢ ਲਈ ਹੈ ਜੀ ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਟਿੰਡੇ ਪਾ ਦਾਂਗੇ। ਇਸ ਦੇ ਨਾਲ ਹੀ ਅਸੀਂ ਆਲੂ ਵੀ ਪਾ ਦਾਂਗੇ।
ਟਿੰਡਿਆਂ ਨੂੰ ਅਸੀਂ ਉਲਟਾ ਪਲਟਾ ਕੇ 70% ਇਸ ਤਰ੍ਹਾਂ ਹੀ ਇਹਨਾਂ ਨੂੰ ਫਰਾਈ ਕਰ ਲਾਂਗੇ, ਇਹਨਾਂ ਨੂੰ ਸੌਫਟ ਕਰਾਂਗੇ। ਦੂਜੀ ਸਾਈਡ ਅਸੀਂ ਇਹਦੇ ਮਸਾਲੇ ਦੀ ਤਿਆਰੀ ਕਰਾਂਗੇ। ਟਿੰਡਿਆਂ ਨੂੰ ਅਸੀਂ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਫਰਾਈ ਕਰ ਲਿਆ ਤੇ ਕਾਫੀ ਜ਼ਿਆਦਾ ਸੌਫਟ ਹੋ ਗਏ ਨੇ। ਤੇ ਦੂਜੀ ਸਾਈਡ ਅਸੀਂ ਤੜਕੇ ਵਾਸਤੇ ਤੇਲ ਨੂੰ ਗਰਮ ਰੱਖਿਆ ਜੀ। ਟਿੰਡਿਆਂ ਨੂੰ ਅਸੀਂ ਮੀਡੀਅਮ ਫਲੇਮ ਤੇ ਚੰਗੀ ਤਰ੍ਹਾਂ ਫਰਾਈ ਕਰ ਰਹੇ ਹਾਂ ਤੇ ਕਾਫੀ ਜ਼ਿਆਦਾ ਸੌਫਟ ਹੋ ਗਏ ਨੇ। ਤੇ ਦੂਜੀ ਸਾਈਡ ਤੇ ਆਪਾਂ ਤੜਕੇ ਵਾਸਤੇ ਤੇਲ ਗਰਮ ਰੱਖਿਆ ਤੇ ਨਾਲ ਨਾਲ ਹੀ ਆਪਾਂ ਇਹਦਾ ਤੜਕਾ ਭੁੰਨ ਕੇ ਤਿਆਰ ਕਰਾਂਗੇ। ਕੜਾਹੀ ਵਿੱਚ ਆਪਾਂ 2 ਚਮਚੇ ਫਿਰ ਤੋਂ ਸਰੋਂ ਦਾ ਤੇਲ ਲਿਆ ਜੀ, ਇਹਨੂੰ ਆਪਾਂ ਗਰਮ ਕਰ ਲਿਆ ਜੀ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਇੱਕ ਚੁਟਕੀ ਹਿੰਗ ਦੀ ਪਾ ਦਾਂਗੇ। ਇਸ ਦੇ ਨਾਲ ਹੀ ਆਪਾਂ 1 ਚਮਚਾ ਜੀਰਾ, ਇੱਕ ਲਾਲ ਮਿਰਚ ਤੇ ਅੱਧਾ ਚਮਚਾ ਸਾਬਤ ਧਨੀਆ, ਇਹਨੂੰ ਅਸੀਂ ਦਰੜ ਫਰੜ ਕਰ ਲਿਆ ਜੀ, ਉਹ ਪਾਵਾਂਗੇ। ਇਹਨਾਂ ਮਸਾਲਿਆਂ ਨੂੰ ਅਸੀਂ ਬਿਲਕੁਲ ਲੋ ਫਲੇਮ ਤੇ ਭੁੰਨ ਕੇ ਤਿਆਰ ਕਰਾਂਗੇ। ਤੇ ਹੁਣ ਅਸੀਂ 1 ਚਮਚਾ ਲਸਣ ਇਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਤੇ 1 ਚਮਚਾ ਅਦਰਕ ਇਹਨੂੰ ਵੀ ਅਸੀਂ ਬਰੀਕ ਕੱਟ ਲਿਆ, ਇਹ ਦੋਨਾਂ ਨੂੰ ਪਾ ਦਾਂਗੇ। ਲਸਣ ਤੇ ਅਦਰਕ ਨੂੰ ਅਸੀਂ ਭੁੰਨ ਲਵਾਂਗੇ, ਥੋੜਾ ਜਿਹਾ ਇਹਦਾ ਅਸੀਂ ਕੱਚਾਪਨ ਕੱਢ ਕੇ ਫਿਰ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਲਸਣ ਤੇ ਅਦਰਕ ਨੂੰ ਅਸੀਂ ਭੁੰਨ ਲਿਆ ਜੀ। ਹੁਣ ਅਸੀਂ ਇਹਦੇ ਵਿੱਚ 3 ਮੀਡੀਅਮ ਸਾਈਜ਼ ਦੇ ਪਿਆਜ਼, ਇਹਨਾਂ ਨੂੰ ਕੱਦੂਕਸ਼ ਕਰ ਲਿਆ ਜੀ, ਇਹ ਪਾਵਾਂਗੇ। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਪਿਆਜ਼ ਆਪਣਾ ਭੁੱਜ ਕੇ ਤਿਆਰ ਹੈ ਤੇ ਇਹਦੇ ਵਿੱਚ ਅਸੀਂ ਇੱਕ ਟਮਾਟਰ ਤੇ 3 ਹਰੀਆਂ ਮਿਰਚਾਂ ਇਹਨਾਂ ਨੂੰ ਪਾ ਦਾਂਗੇ। ਟਮਾਟਰ ਨੂੰ ਅਸੀਂ ਇਹਦੇ ਵਿੱਚ ਦੋ ਤਰ੍ਹਾਂ ਪਾਵਾਂਗੇ, ਇੱਕ ਟਮਾਟਰ ਅਸੀਂ ਪੀਸ ਕੇ ਪਾਇਆ ਤੇ ਦੋ ਟਮਾਟਰਾਂ ਨੂੰ ਅਸੀਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਕੇ ਲਿਆ ਜੀ, ਉਹ ਪਾਵਾਂਗੇ। ਤੇ ਪਹਿਲਾਂ ਟਮਾਟਰ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਇਹਦੇ ਨਾਲ ਹੀ ਅਸੀਂ ਪਾਵਾਂਗੇ ਜੀ ਨਮਕ। ਨਮਕ ਪਾਉਣ ਦੇ ਨਾਲ ਟਮਾਟਰ ਬਹੁਤ ਜਲਦੀ ਸੌਫਟ ਹੁੰਦਾ ਹੈ। ਸਵਾਦ ਦੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਨਮਕ ਪਾਉਣਾ ਹੈ ਜੀ। ਮਸਾਲਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਪਾਵਾਂਗੇ। ਅੱਧਾ ਚਮਚ ਅਸੀਂ ਪਾ ਦਾਂਗੇ ਜੀ ਧਨੀਆ ਪਾਊਡਰ, ਅੱਧਾ ਚਮਚਾ ਹਲਦੀ ਪਾਊਡਰ ਤੇ ਵਧੀਆ ਜਿਹੇ ਰੰਗ ਵਾਸਤੇ ਅੱਧਾ ਚਮਚਾ ਅਸੀਂ ਪਾਵਾਂਗੇ ਜੀ ਦੇਗੀ ਮਿਰਚ ਦਾ ਪਾਊਡਰ। ਇਸ ਦੇ ਨਾਲ ਹੀ ਅਸੀਂ 4-5 ਕਾਲੀਆਂ ਮਿਰਚਾਂ ਉਹਨਾਂ ਨੂੰ ਇਸ ਤਰ੍ਹਾਂ ਕੁੱਟ ਕੇ ਲਿਆ ਜੀ, ਉਹ ਪਾਵਾਂਗੇ। ਬਸ ਆਪਾਂ ਹੋਰ ਇਹਦੇ ਵਿੱਚ ਹੋਰ ਕੋਈ ਵੀ ਮਸਾਲਾ ਨਹੀਂ ਪਾ ਰਹੇ। ਤੁਸੀਂ ਚਾਹੋ ਤੇ ਇਹਦੇ ਵਿੱਚ ਗਰਮ ਮਸਾਲਾ ਵੀ ਪਾ ਸਕਦੇ ਹੋ ਜੀ। ਤੇ ਇਸ ਦੇ ਨਾਲ ਹੀ ਆਪਾਂ 3 ਕੁ ਚਮਚੇ ਪਾਣੀ ਪਾਵਾਂਗੇ ਤਾਂ ਕਿ ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਵੇ। ਹੁਣ ਅਸੀਂ ਪਾਣੀ ਪਾਤਾ ਜੀ ਤੇ ਹੁਣ ਅਸੀਂ 1-2 ਮਿੰਟ ਇਹਨਾਂ ਨੂੰ ਪਕਾ ਲਾਂਗੇ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ ਤੇ ਫਿਰ ਅਸੀਂ ਇਹਦੇ ਵਿੱਚ ਟਿੰਡੇ ਤੇ ਆਲੂ ਪਾ ਦਾਂਗੇ। ਮਸਾਲਾ ਆਪਣਾ ਪੱਕ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਟਿੰਡੇ ਪਾ ਦਾਂਗੇ।
ਹੁਣ ਅਸੀਂ ਇਹਦੇ ਵਿੱਚ ਕੱਟੇ ਹੋਏ ਟਮਾਟਰ ਪਾ ਦਾਂਗੇ ਤੇ ਟਮਾਟਰਾਂ ਦੇ ਨਾਲ ਹੀ 1 ਚਮਚਾ ਸੁੱਕੀ ਮੇਥੀ, ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਆਪਾਂ ਰਗੜ ਕੇ ਪਾ ਦਾਂਗੇ। ਇਹਨੂੰ ਹੁਣ ਅਸੀਂ ਮਿਕਸ ਕਰ ਦਾਂਗੇ ਜੀ। ਬੜੇ ਆਰਾਮ ਨਾਲ ਇਹਨੂੰ ਮਿਕਸ ਕਰਨਾ ਹੈ। ਸਬਜ਼ੀ ਆਪਣੀ ਬਣ ਕੇ ਤਿਆਰ ਹੀ ਹੈ। ਸਿਰਫ 2-3 ਮਿੰਟ ਅਸੀਂ ਇਹਨੂੰ ਹੋਰ ਪਕਾ ਲਾਂਗੇ ਤਾਂ ਕਿ ਟਮਾਟਰ ਥੋੜੇ ਜਿਹੇ ਸੌਫਟ ਹੋ ਜਾਣ ਤੇ ਪੱਕ ਜਾਣ। ਥੋੜਾ ਜਿਹਾ ਅਸੀਂ ਕੱਟਿਆ ਹੋਇਆ ਬਰੀਕ ਹਰਾ ਧਨੀਆ ਪਾਵਾਂਗੇ। ਜਦੋਂ ਸਬਜ਼ੀ ਦੇ ਵਿੱਚ ਹਰਾ ਧਨੀਆ ਪਾਈਏ ਤੇ ਜਦੋਂ ਸਬਜ਼ੀ ਦੇ ਨਾਲ ਪੱਕਦਾ ਤੇ ਉਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਹੁਣ ਅਸੀਂ ਇਹਨੂੰ ਢੱਕ ਕੇ 2-3 ਮਿੰਟ ਵਾਸਤੇ ਪਕਾ ਲਾਂਗੇ। ਲਓ ਜੀ, ਹੁਣ ਅਸੀਂ ਚੈੱਕ ਕਰਦੇ ਹਾਂ ਜੀ ਸਬਜ਼ੀ ਨੂੰ। ਦੇਖੋ ਜੀ, ਕਿੰਨੀ ਸੋਹਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਹੁਣ ਕਰਦੇ ਹਾਂ ਜੀ ਆਪਾਂ ਗਰਮਾ ਗਰਮ ਸਬਜ਼ੀ ਨੂੰ ਸਰਵ। ਲਓ ਜੀ, ਗਰਮਾ ਗਰਮ ਸਬਜ਼ੀ ਨੂੰ ਕਰਦੇ ਹਾਂ ਜੀ ਆਪਾਂ ਸਰਵ। ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ ਤੇ ਟਿੰਡੇ ਬਿਲਕੁਲ ਵੀ ਫਿੱਕੇ ਨਹੀਂ ਲੱਗਦੇ, ਕਿਉਂਕਿ ਫਰਾਈ ਕਰਦੇ ਸਮੇਂ ਆਪਾਂ ਇਹਦੇ ਵਿੱਚ ਨਮਕ ਤੇ ਹਲਦੀ ਪਾਤੀ ਸੀ, ਇਸ ਕਰਕੇ ਤੇ ਬਹੁਤ ਹੀ ਆਸਾਨੀ ਨਾਲ ਇਹ ਬਣ ਜਾਂਦੇ ਨੇ। ਜਿਨ੍ਹਾਂ ਨੇ ਫਸਟ ਟਾਈਮ ਤੇ ਇਸ ਰੈਸਪੀ ਨੂੰ ਟਰਾਈ ਕਰਨਾ ਹੈ ਤੇ ਉਹ ਵੀ ਬੜੇ ਆਰਾਮ ਨਾਲ ਇਸ ਰੈਸਪੀ ਨੂੰ ਬਣਾ ਸਕਦੇ ਨੇ ਜੀ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਗਰਮਾ ਗਰਮ ਆਲੂ ਟਿੰਡਿਆਂ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਹ ਟਿੰਡੇ ਆਪਾਂ ਬਿਨਾਂ ਮਸਾਲਾ ਭਰੇ ਹੀ ਇਹਨਾਂ ਨੂੰ ਭਰਵਾਂ ਟਿੰਡੇ ਬਣਾ ਕੇ ਤਿਆਰ ਕੀਤਾ ਹੈ। ਬਹੁਤ ਹੀ ਸਿੰਪਲ ਜਿਹਾ ਤਰੀਕਾ ਤੇ ਬੜੀ ਜਲਦੀ ਬਣ ਕੇ ਤਿਆਰ ਹੁੰਦੇ ਨੇ। ਇਹ ਸੀ ਮੇਰਾ ਤਰੀਕਾ ਭਰਵਾਂ ਆਲੂ ਟਿੰਡੇ ਦੀ ਸਬਜ਼ੀ ਬਣਾਉਣ ਦਾ। ਜੇਕਰ ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ ਤਾਂ ਤੁਸੀਂ ਵੀ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਘਰ ਵਿੱਚ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਤੁਸੀਂ ਇਹਨੂੰ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ ਤੇ ਟਿੰਡਿਆਂ ਦੀ ਸਬਜ਼ੀ ਨਾਲ ਵਧੀਆ ਜਿਹੀਆਂ ਬਣਾਈਆਂ ਹੋਣ ਪਰੌਂਠੀਆਂ ਤੇ ਰੋਟੀ ਖਾਣ ਦਾ ਮਜ਼ਾ ਆ ਜਾਂਦਾ ਹੈ ਜੀ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ, ਤੁਸੀਂ ਜ਼ਰੂਰ ਬਣਾਇਓ ਜੀ। ਈਜ਼ੀ ਰੈਸਪੀ ਹੈ ਜੀ, ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ। ਇਹ ਸੀ ਸਾਡੀ ਅੱਜ ਦੀ ਬਹੁਤ ਹੀ ਵਧੀਆ ਤੇ ਈਜ਼ੀ ਰੈਸਪੀ ਤੇ ਤੁਸੀਂ ਵੀ ਇਹਨੂੰ ਇੱਕ ਵਾਰੀ ਬਣਾ ਕੇ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।